ਲਓ ਜੀ, ਦੂਜਾ ਸੂਆ ਹਨਾ?
ਹਾਂ।
ਦੂਜਾ ਸੂਆ ਭਰਾ, ਚੈੱਕ ਕਰ ਸਕਦੇ ਹੋ ਕੱਦ ਬੈੱਡ। ਠੀਕ ਹੈ ਜੀ। ਲਓ ਜੀ, ਜ਼ਿਮੀਂਦਾਰ ਭਰਾ, ਮੋੜ ਲਓ ਜੀ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ ਭਰਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਮੱਝ ਤੇ ਇੱਕ ਪੱਠ ਵਿਕਾਊ ਆ ਭਰਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਵੀਰ ਜੀ ਆਪਣਾ?
ਨਾਮ ਗੁਰਸੇਵਕ ਸਿੰਘ ਵੀਰੇ।
ਪਿੰਡ?
ਬਖ਼ਤਗੜ੍ਹ।
ਜ਼ਿਲ੍ਹਾ?
ਬਰਨਾਲਾ।
ਠੀਕ ਆ। ਮੱਝ ਦੀ ਜਾਣਕਾਰੀ ਦਿਓ ਜੀ।
ਵੀਰੇ ਇਹ 8 ਮਹੀਨਿਆਂ ਦੀ ਗੱਭਣ ਆ, ਦੁੱਧੋਂ ਛੱਡੀ ਵੀ ਆ, ਵੇਚਣੀ ਆ ਇਹ।
ਹਾਂਜੀ, ਠੀਕ ਆ, ਤੋਰ ਦੋ ਭਰਾ। ਲਓ ਜੀ, ਅੱਠਵਾਂ ਲੱਗ ਗਿਆ ਕਿ ਕਿਵੇਂ ਆ, ਕੀ ਗੱਲਬਾਤ ਹੈ ਜੀ?
ਲੱਗ ਗਿਆ ਬਾਈ ਹੁਣ।
ਠੀਕ ਆ, ਅੱਠਵਾਂ ਲੱਗ ਗਿਆ ਭਰਾ, 8 ਮਹੀਨੇ ਦੀ ਗੱਭਣ। ਠੀਕ ਹੈ ਨਾ। ਲਓ ਜੀ, ਦੂਜਾ ਸੂਆ ਹਨਾ?
ਹਾਂ।
ਦੂਜਾ ਸੂਆ ਭਰਾ, ਚੈੱਕ ਕਰ ਸਕਦੇ ਹੋ ਕੱਦ ਬੈੱਡ। ਠੀਕ ਹੈ ਜੀ। ਲਓ ਜੀ, ਜ਼ਿਮੀਂਦਾਰ ਭਰਾ, ਮੋੜ ਲਓ ਜੀ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ ਭਰਾ। ਲਓ ਜੀ, ਚਾਰ ਹੀ ਥਣ ਆ, ਕੋਈ ਖੋਟ ਨਹੀਂ, ਕੋਈ ਸਾਂਗ ਨਹੀਂ। ਲਓ ਜੀ, ਅੱਠਵਾਂ ਮਹੀਨਾ ਲੱਗਿਆ। ਚੱਲ ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ ਭਰਾ। ਲਓ ਜੀ, ਲਓ ਜੀ, ਚਾਰ ਹੀ ਥਣ ਆ, ਦੁੱਧੋਂ ਡਰਾਈ ਹੈ ਜੀ?
ਹਾਂ, ਦੁੱਧੋਂ ਡਰਾਈ ਆ।
ਥਣ ਥੁਣ ਵੀਰੇ ਓਕੇ ਆ ਜਮਾ?
ਹਾਂ, ਵਧੀਆ, ਪੂਰੇ ਵਧੀਆ।
ਥਣ ਥੁਣ ਓਕੇ ਭਰਾ, ਠੀਕ ਆ ਨਾ, ਦੁੱਧੋਂ ਡਰਾਈ ਕਰੀ ਵੀ ਆ। ਤੇ ਬਾਈ ਜੀ ਰੇਟ ਇਹਦਾ ਜਾਇਜ਼ ਆ?
ਰੇਟ ਵੀਰੇ 80,000 ਰੁਪਈਆ।
80,000। ਮਾਣ ਤਾਣ ਹੋ ਜੂ?
ਹਾਂ, ਹੋ ਜਾਊਗਾ।
ਖੁੱਲਾ ਹੋ ਜੂ?
ਹਾਂ ਹਾਂ।
ਲਓ ਭਰਾ, ਖੁੱਲਾ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ। ਠੀਕ ਹੈ ਜੀ। ਹਾਂਜੀ ਬਾਈ, ਪੱਠ ਦੱਸੋ ਕਿੰਨੇ ਟਾਈਮ ਦੀ ਹੋਗੀ?
ਇਹ ਪੱਠ 6 ਮਹੀਨਿਆਂ ਦੀ ਹੈ ਵੀਰੇ।
ਇਹਦਾ ਰੇਟ ਭਰਾ ਜਾਇਜ਼ ਆ?
ਇਹਦਾ 8000 ਰੁਪਈਆ, ਲੈਣ ਦੇਣੀ ਆ।
ਇਹਦਾ 8000 ਲੈਣ ਦੇਣ ਭਰਾ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਪੱਠ ਬਹੁਤ ਸੋਹਣੀ ਹੈ। ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.
Number.